ਇੱਕ ਰਕਮ ਸੋਲਾਂ ਸਾਲ ਵਿੱਚ ਸਾਲਾਨਾ ਵਿਆਜ ਨਾਲ ਦੁੱਗਣੀ ਹੋ ਜਾਂਦੀ ਹੈ, ਸਾਲਾਨਾ ਦਰ ਹੋਵੇਗੀ।
ਹਾਂ। ਸਾਲ। ਮੰਨ ਲਓ ਮੂਲਧਨ, ਸਾਨੂੰ ਮੂਲਧਨ ਪਤਾ ਨਹੀਂ ਨਾ, ਦਿੱਤਾ ਨਹੀਂ ਇਹਦੇ ਵਿੱਚ, ਸੌ ਰੁਪਈਏ।
ਹਾਂਜੀ।
ਸਮਾਂ ਦਿੱਤਾ ਸਾਨੂੰ ਸੋਲਾਂ ਸਾਲ, ਠੀਕ ਹੈ, ਤੇ ਸਾਨੂੰ ਵਿਆਜ ਵੀ ਦੇਤਾ ਇਹਨਾਂ ਨੇ, ਇਹਦੇ ਵਿੱਚ ਵਿਆਜ ਹਿਡਨ ਹੈ। ਹੁਣ ਤੁਹਾਨੂੰ ਪਤਾ ਲੱਗਿਆ ਵਿਆਜ ਕੀ ਦਿੱਤਾ ਹੋਇਆ ਇਹਦੇ ਵਿੱਚ? ਐਂ ਦੱਸੋ, ਸਮਝ ਆਈ ਵਿਆਜ ਦੀ? ਜਿੰਨਾ ਸਾਡੀ ਰਕਮ ਹੈ ਉਹ ਦੁੱਗਣੀ ਹੋ ਜਾਂਦੀ ਹੈ। ਦੁੱਗਣੀ ਕਿੰਨੇ ਨਾਲ ਹੋਊਗੀ ਇਹ?
ਦੋ ਸੌ।
ਦੋ ਸੌ ਰੁਪਏ ਹੁੰਦੀ ਹੈ, ਤਾਂ ਫਿਰ ਕਿੰਨਾ ਵਿਆਜ ਜੋੜਿਆ ਇਹਦੇ ਵਿੱਚ?
ਜੀ, ਦੋ
ਸੌ ਰੁਪਿਆ ਹੀ ਵਿਆਜ ਜੋੜਿਆ, ਠੀਕ ਹੈ।
ਸੌ।
ਹੁਣ ਅਸੀਂ ਪਤਾ ਕਰਨੀ ਹੈ ਦਰ। ਦਰ ਦਾ ਫਾਰਮੂਲਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਵਿਆਜ ਗੁਣਾ ਸੌ ਬਟਾ ਮੂਲਧਨ ਗੁਣਾ ਸਮਾਂ। ਸਮਾਂ ਪਤਾ ਕਰਨਾ ਹੋਵੇ, ਸਮਾਂ ਉਰੇ ਆ ਜਾਊਗਾ, ਦਰ ਇੱਥੇ ਆ ਜਾਊਗੀ। ਇੱਕੋ ਹੀ ਫਾਰਮੂਲਾ ਹੁੰਦਾ ਇਹਨਾਂ ਦਾ। ਹੁਣ ਸਾਨੂੰ ਵਿਆਜ ਦਿੱਤਾ ਸੌ ਰੁਪਈਆ ਗੁਣਾ ਸੌ, ਮੂਲਧਨ ਵੀ ਦਿੱਤਾ ਸੌ ਰੁਪਈਆ ਗੁਣਾ ਸਮਾਂ ਦਿੱਤਾ ਸੋਲਾਂ ਸਾਲ। ਆਹ ਸੌ ਦੇ ਨਾਲ ਸੌ ਕੱਟ ਗਿਆ, ਠੀਕ ਹੈ, ਇਹ ਆ ਗਿਆ ਸੌ ਬਟਾ ਸੋਲਾਂ। ਜਿਹਦੀ ਨਿਊਨਤਮ ਭਿੰਨ ਬਣਾਉਣੀ ਹੈ, ਇਹ ਚਾਰ ਤੇ ਕੱਟ ਜੂਗਾ, ਪੱਚੀ ਬਟਾ ਚਾਰ। ਪੱਚੀ ਬਟਾ ਚਾਰ ਨੂੰ ਜੇ ਤੁਸੀਂ ਭਿੰਨ ਬਣਾਓਗੇ, ਇਹ ਛੇ ਸਹੀ ਇੱਕ ਬਟਾ ਚਾਰ ਆ ਜੂਗੀ। ਛੇ ਸਹੀ ਇੱਕ ਬਟਾ ਚਾਰ ਪ੍ਰਤੀਸ਼ਤ ਦਰ ਹੈ।
ਬਹੁਤ ਬਹੁਤ ਧੰਨਵਾਦ ਬੱਚਿਓ, ਸ਼ੁਕਰੀਆ। ਮਿਲਾਂਗੇ ਅਗਲੀ ਵੀਡੀਓ ਦੇ ਨਾਲ।